ਪੰਜਾਬ ਵਿਜੀਲੈਂਸ ਬਿਊਰੋ ਦੇ ਵੱਲੋਂ ਪੰਜਾਬ ਵਿਜੀਲੈਂਸ ਬਿਊਰੋ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਸਾਬਕਾ ਅਕਾਲੀ ਮੰਤਰੀ ਬਿਕਰਮ ਮਜੀਠੀਆ ਦੇ ਮੁਸ਼ਕਲਾਂ ਹੁਣ ਵਧਦੀਆਂ ਦਿਖਾਈ ਦੇ ਰਹੀਆਂ ਨੇ, ਜਿੱਥੇ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ, ਉਧਰ ਦੂਜੇ ਪਾਸੇ ਹੁਣ ਇਸ ਮਾਮਲੇ ਦੇ ਵਿੱਚ ਕੇਂਦਰੀ agency N C B, narcotics control bureau ਦੀ ਵੀ ਐਂਟਰੀ ਹੋ ਗਈ ਹੈ, ਜੋ ਕਿ ਕੇਂਦਰ ਦੀ ਏਜੰਸੀ ਹੈ, ਨਸ਼ਿਆਂ ਦੀ ਰੋਕਥਾਮ ਦੇ ਲਈ ਇਹ ਕੰਮ ਕਰਦੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਬਿਕਰਮ ਮਜੀਠੀਆ ਦੇ ਕੋਲੋਂ ਇਸ ਏਜੰਸੀ ਦੇ ਵੱਲੋਂ ਵੀ ਪੁੱਛਗਿੱਛ ਕੀਤੀ ਜਾਵੇਗੀ। ਮੀਡੀਆ ਰਿਪੋਰਟਾਂ ਦੇ ਮੁਤਾਬਕ ਐਨਸੀਬੀ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਕੇਂਦਰ ਸਰਕਾਰ ਤੋਂ ਹੁਕਮ ਮਿਲੇ ਹਨ ਕਿ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੇ ਮਾਮਲੇ ਵਿੱਚ ਉਸ ਨੂੰ ਜਲਦੀ ਹੀ ਪ੍ਰੋਡਕਸ਼ਨ ਵਾਰੰਟ ਤੇ ਗ੍ਰਿਫਤਾਰ ਕੀਤਾ ਜਾਵੇਗਾ। ਪਤਾ ਲੱਗਾ ਕਿ ਐਨਸੀਬੀ ਦੇ ਅੰਮ੍ਰਿਤਸਰ ਦਫ਼ਤਰ 'ਚ ਬਹੁਤ ਜਲਦੀ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕੀਤੀ ਜਾਣ ਵਾਲੀ ਹੈ। ਜ਼ਿਕਰਯੋਗ ਹੈ ਕਿ ਡਰੱਗ ਤਸਕਰੀ ਦੇ ਦੋਸ਼ ਦੇ ਵਿੱਚ ਬਿਕਰਮ ਮਜੀਠੀਆ ਵਿਰੁੱਧ ਪਹਿਲਾਂ ਹੀ ਇੱਕ ਕੇਸ ਚੱਲ ਰਿਹਾ ਹੈ। ਕੁਝ ਦਿਨ ਪਹਿਲਾਂ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਨੇ ਆਪਣੀ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ। ਐਨਸੀਬੀ ਨੇ ਪੰਜਾਬ ਵਿੱਚ ਨਸ਼ਾ ਤਸਕਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਪੰਜ ਸੌ ਸੰਤਾਲੀ ਕਰੋੜ ਰੁਪਏ ਦੇ ਨਸ਼ੀਲੇ ਪਦਾਰਥ ਜ਼ਬਤ ਕੀਤੇ ਹਨ। ਜਦੋਂ ਕਿ ਐਨਸੀਬੀ ਨੇ ਉਪਰੋਕਤ ਮਾਮਲਿਆਂ 'ਚ ਜਾਂਚ ਸ਼ੁਰੂ ਕੀਤੀ ਤਾਂ ਮੁਲਜ਼ਮਾਂ ਦੇ ਸੰਪਰਕ ਜੰਮੂ ਕਸ਼ਮੀਰ, ਦਿੱਲੀ, ਹਰਿਆਣਾ ਅਤੇ ਉੱਤਰਾਖੰਡ ਵਿੱਚ ਫੈਲੇ ਹੋਏ ਸਨ। ਤੇ ਹੁਣ ਇਸ ਰਿਪੋਰਟ ਦੇ ਵਿੱਚ ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਬਿਕਰਮ ਮਜੀਠੀਆ ਨੂੰ ਹੁਣ ਐਨਸੀਬੀ ਵੀ ਰਿੜਕੇਗੀ। ਨਸ਼ਾ ਤਸਕਰੀ ਦੇ ਮਾਮਲੇ ਵਿੱਚ ਬਿਕਰਮ ਮਜੀਠੀਆ ਨੂੰ ਲੈ ਕੇ ਪਹਿਲਾਂ ਕੇਸ ਦਰਜ ਹੈ ਤੇ ਇਸ ਮਾਮਲੇ ਦੇ ਵਿੱਚ ਐਨਸੀਬੀ ਹੁਣ ਬਿਕਰਮ ਮਜੀਠੀਆ ਦੇ ਕੋਲੋਂ ਪੁੱਛਗਿੱਛ ਕਰੇਗੀ। ਤੇ ਉਧਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਹੁਣ ਬਿਕਰਮ ਮਜੀਠੀਆ ਨੂੰ ਵੱਖੋ ਵੱਖਰੀ ਜਗ੍ਹਾਵਾਂ ਤੇ ਲੈ ਕੇ ਜਾ ਰਹੀ ਹੈ ਪੁੱਛਗਿੱਛ ਕਰਨ ਦੇ ਲਈ। ਬੀਤੇ ਦਿਨੀ ਬਿਕਰਮ ਮਜੀਠੀਆ ਨੂੰ ਹਿਮਾਚਲ ਦੇ ਸ਼ਿਮਲਾ ਦੇ ਮਸ਼ੋਬਰਾ ਜ਼ਿਲ੍ਹੇ ਦੇ ਵਿੱਚ ਲੈ ਕੇ ਜਾਇਆ ਗਿਆ, ਉੱਥੇ ਪੁੱਛਗਿੱਛ ਕੀਤੀ ਗਈ ਤੇ ਹੁਣ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਨੂੰ ਦੁਬਾਰਾ ਮਜੀਠਾ ਦੇ ਉਹਨਾਂ ਦੀ ਰਿਹਾਇਸ਼ ਦੇ ਉੱਪਰ ਅਤੇ ਹੋਰਨਾਂ ਜਗ੍ਹਾ ਦੇ ਵਿੱਚ ਲਿਆ ਕੇ ਪੁੱਛਗਿੱਛ ਕੀਤੀ ਜਾਵੇਗੀ। ਤੇ ਜਿਸ ਤੋਂ ਬਾਅਦ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਫਿਰ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਅਤੇ ਚੰਡੀਗੜ੍ਹ ਦੇ ਇਲਾਕਿਆਂ ਦੇ ਵਿੱਚ ਲਿਜਾ ਕੇ ਵੀ ਪੁੱਛਗਿੱਛ ਕਰੇਗੀ। ਹੁਣ ਤੱਕ ਦੀ ਜਾਂਚ ਦੇ ਵਿੱਚ ਜੋ ਕੁਝ ਵੀ ਨਿਕਲ ਕੇ ਸਾਹਮਣੇ ਆਇਆ ਹੈ, ਉਸ ਦੇ ਤਹਿਤ ਹੀ ਵਿਜੀਲੈਂਸ ਦੇ ਅਧਿਕਾਰੀ ਬਿਕਰਮ ਮਜੀਠੀਆ ਨੂੰ ਵੱਖੋ ਵੱਖਰੀ ਜਗ੍ਹਾਵਾਂ ਤੇ ਲੈ ਕੇ ਜਾ ਰਹੇ ਨੇ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਦੋ ਜੁਲਾਈ ਨੂੰ ਯਾਨੀ ਕਿ ਕੱਲ ਬਿਕਰਮ ਮਜੀਠੀਆ ਦੀ ਦੁਬਾਰਾ ਅਦਾਲਤ ਦੇ ਵਿੱਚ ਪੇਸ਼ੀ ਹੈ। ਵਿਜੀਲੈਂਸ ਬਿਊਰੋ ਦੇ ਵੱਲੋਂ ਦੁਬਾਰਾ ਉਹਨਾਂ ਨੂੰ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਬਿਕਰਮ ਮਜੀਠੀਆ ਦੇ ਕੋਲੋਂ ਜੋ ਪੁੱਛਗਿੱਛ ਕੀਤੀ ਜਾ ਰਹੀ ਹੈ, ਇਸ ਮਾਮਲੇ ਦੇ ਵਿੱਚ ਅਕਾਲੀ ਦਲ ਦਾ ਵੀ ਵੱਡਾ ਬਿਆਨ ਨਿਕਲ ਕੇ ਸਾਹਮਣੇ ਆ ਗਿਆ ਹੈ। ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਕੀ ਕੁਝ ਆਖ ਦਿੱਤਾ ਗਿਆ, ਉਹਨਾਂ ਦਾ ਤੁਹਾਨੂੰ ਬਿਆਨ ਸੁਣਾ ਦਿੰਦੇ ਹਾਂ।
ਦੇਖੋ, ਇੱਕ ਸਕ੍ਰਿਪਟਡ ਪ੍ਰੋਗਰਾਮ ਚੱਲ ਰਿਹਾ। ਕਈ ਵਾਰੀ ਵੱਡੇ ਵੱਡੇ ਐਕਟਰ ਇੱਥੇ ਬੁਲਾਏ ਜਾਂਦੇ ਆ, ਕਈ ਵਾਰੀ ਜਿਹੜਾ ਮਜੀਠੀਆ ਸਾਹਿਬ ਨੂੰ ਕਈ ਥਾਵਾਂ ਤੇ ਲਿਜਾ ਕੇ ਤੇ ਵੱਡੇ ਵੱਡੇ ਖਬਰਾਂ ਬਣਾਈਆਂ ਜਾਣਗੀਆਂ। ਨਿਕਲਣਾ ਕੁਛ ਨਹੀਂ, ਇਹ ਸਾਨੂੰ ਪਤਾ। ਔਰ ਅਸੀਂ ਹਿੱਕ ਠੋਕ ਕੇ ਕਿਹਾ, ਪ੍ਰਧਾਨ ਸਾਹਿਬ ਨੇ ਵੀ ਆਪਣੀ ਪ੍ਰੈਸ ਕਾਨਫਰੰਸ ਤੇ ਚੈਲੰਜ ਕੀਤਾ, ਉਹ ਚੈਲੰਜ ਦਾ ਜਵਾਬ ਤਾਂ ਆਇਆ ਨਹੀਂ ਸਰਕਾਰ ਵੱਲੋਂ।
ਉਹਨਾਂ ਨੇ ਕਿਹਾ ਸੀ ਵੀ ਇੱਕ ਵੀ ਚੀਜ਼ ਸਾਬਤ ਕਰੋ, ਤੇ ਉਹਦਾ ਜਵਾਬ ਹਾਲੇ ਤੱਕ ਸਾਨੂੰ ਕਿਸੇ ਪਾਸੋਂ ਨਹੀਂ ਆਇਆ।
ਅੱਜ ਚੰਨੀ ਸਾਹਿਬ ਕਹਿੰਦੇ ਕਹਿੰਦੇ ਮੈਂ ਬਿਕਰਮ ਮਜੀਠੀਆ ਖਿਲਾਫ ਜੇਕਰ ਮੇਰੀ ਲੋੜ ਹੈ ਤੇ ਮੈਂ ਬਿਆਨ ਦੇਣ ਲਈ ਤਿਆਰ ਹਾਂ। ਕਹਿੰਦੇ ਮੈਂ ਕਿੱਥੇ ਵੀ ਬਿਕਰਮ ਮਜੀਠੀਆ ਦੀ ਹਮਾਇਤ ਨਹੀਂ ਕੀਤੀ।
ਹਾਂਜੀ,
ਕਹਿੰਦੇ ਮੈਂ ਕਿੱਥੇ ਵੀ ਬਿਕਰਮ ਮਜੀਠੀਆ ਦੇ ਫੇਵਰ 'ਚ ਕੋਈ ਬਿਆਨ ਨਹੀਂ ਦਿੱਤਾ।
ਤੇ ਕੋਈ ਬਿਆਨ ਦੇਈ ਜਾਵੇ, ਸਾਨੂੰ ਉਹਦੇ ਚ ਕੀ ਫਰਕ ਪੈਂਦਾ?
ਜੇਕਰ।
ਮੈਂ ਤਾਂ ਕਿਹਾ ਨਾ ਵੀ ਜਿਹੜੀ ਹੈ, ਜੇ ਚੰਨੀ ਸਾਹਿਬ ਨੂੰ ਵੀ, ਉਹਨਾਂ ਦਾ ਵੀ ਵਿਜੀਲੈਂਸ ਨਾਲ ਕਾਫੀ ਨੇੜ ਦਾ ਰਿਸ਼ਤਾ, ਤੇ ਕਈ ਵਾਰੀ ਇਹ ਰਿਸ਼ਤੇ ਵਰਤ ਲਏ ਜਾਂਦੇ ਆ। ਇਸ ਕਰਕੇ ਚੰਗੀ ਗੱਲ ਆ, ਉਹ ਵੀ ਜਾਂਦੇ ਆਉਂਦੇ ਰਹੇ ਆ ਕਾਫੀ ਜਿਹੜੀ ਹੈ। ਇਸ ਕਰਕੇ ਮਰਜ਼ੀ ਹੈ, ਜੇ ਉਹਨਾਂ ਦਾ ਬਚਾਅ ਹੁੰਦਾ ਕਿਸੇ ਤਰੀਕੇ ਤੇ ਆਪਣਾ ਦੋ ਰੋਟੀਆਂ ਉਹ ਵੀ ਸੇਕ ਲੈਣ, ਤੰਦੂਰ ਭਖਿਆ, ਇਹਦੇ ਚ ਉਹਦੇ ਚ ਕਿਹੜੀ ਨਵੀਂ ਗੱਲ ਆ?
ਕੀ ਲੱਗਦਾ ਜੀ, ਕੀ ਨਿਕਲੇਗਾ ਇਹ ਕੁਝ ਨਹੀਂ ਨਿਕਲਦਾ ਜੀ?
ਦੇਖੋ, ਸਿਵਾਏ ਇਹਦੇ ਤੇ ਗੰਦੀ ਰਾਜਨੀਤੀ ਤੋਂ ਹੋਰ ਇੱਕ ਵੀ ਚੀਜ਼ ਜਿਹੜੀ ਹੈ ਉਹ ਸਾਬਤ ਨਹੀਂ ਹੋ ਸਕਦੀ।
ਵਿਜੀਲੈਂਸ ਅੱਗੇ ਚੀਮਾ ਸਾਹਿਬ ਅੱਜ ਬਿੱਟੂ ਔਲਖ ਪੇਸ਼ ਹੋਏ ਸੀ। ਉਹਨਾਂ ਕਿਹਾ ਕਿ ਮਜੀਠੀਆ ਸਾਹਿਬ ਦਾ ਜਿਹੜਾ ਕੇਸ ਹੈ ਜੀ, ਉਸ ਵਿੱਚ ਅਹ, ਜਾਂਚ ਹੈ ਜਿਹੜੀ ਉਹ ਡੂੰਘਾਈ ਦੇ ਨਾਲ ਕਰਨੀ ਹੈ, ਤਾਂ ਉਸ ਸਮੇਂ ਦੇ ਜਿਹੜੇ ਐਸਐਸਪੀ ਸੀ ਹਰਦਿਆਲ ਸਿੰਘ ਮਾਨ, ਉਹ ਵਿਜੀਲੈਂਸ ਅੱਗੇ ਪੇਸ਼ ਹੋਣ ਤੇ ਆਪਣੇ ਬਿਆਨ ਦਰਜ ਕਰਾਉਣ।
ਕੌਣ ਹੋਏ ਸੀ?
ਬਿੱਟੂ ਔਲਖ।
ਹਾਂ ਹਾਂ,
ਉਹ ਕਹਿੰਦੇ ਕਿ ਉਸ ਸਮੇਂ ਦੇ ਐਸਐਸਪੀ ਹਰਦਿਆਲ ਸਿੰਘ ਮਾਨ ਨੂੰ ਵਿਜੀਲੈਂਸ ਅੱਗੇ ਪੇਸ਼ ਹੋਣਾ ਚਾਹੀਦਾ ਤਾਂ ਕਿ ਇਸ ਕੇਸ 'ਚ ਜਿਹੜੀ ਅਸਲ ਸੱਚਾਈ ਹੈ ਉਹ ਸਾਹਮਣੇ ਆ ਸਕੇ।
ਦੇਖੋ, ਅਸੀਂ ਤੇ ਬੜੀ ਦੇਰ ਤੋਂ ਦੇਖਿਆ ਉਹੀ ਪਾਤਰ ਨੇ, ਜਗ੍ਹਾ ਬਦਲੀ ਹੈ। ਪਹਿਲਾਂ ਐਸਆਈਟੀ ਕੋਲੇ ਸੀਗੇ ਤੇ ਕੋਈ ਨਵਾਂ ਉਹਦੇ ਚ ਹੈ ਸੀ ਜਿਹੜਾ ਨਹੀਂ ਸੀ ਗਿਆ। ਤੇ ਸੁਪਰੀਮ ਕੋਰਟ ਨੇ ਜਿਹੜੀ ਹੈ ਉੱਥੇ ਜਦੋਂ ਬੇਲ ਰਿਜੈਕਟ ਕਰਨ ਵਾਸਤੇ ਅਰਜ਼ੀ ਲੱਗੀ ਸੀ ਤੇ ਇਹ ਸਾਰਾ ਕੁਝ ਹੀ ਉੱਥੇ ਪੇਸ਼ ਕੀਤਾ ਗਿਆ ਸੀ। ਹੁਣ ਨਵੀਂ ਜਗ੍ਹਾ ਤੇ ਜਾ ਕੇ ਪਾਰਟ ਟੂ ਸ਼ੁਰੂ ਹੋ ਗਿਆ। ਇਹ ਕਰਕੇ ਸਾਨੂੰ ਤਾਂ ਕੋਈ ਨਹੀਂ, ਜਿੱਦਾਂ ਮਰਜ਼ੀ ਬਿਆਨ ਰਿਕਾਰਡ ਕਰੀਏ। ਜਿਹੜੀ ਵੈਂਡੇਟਾ ਪੋਲਿਟਿਕਸ ਹੈ, ਉੱਥੇ ਕੋਈ ਸਿਸਟਮ ਤਾਂ ਹੈ ਨਹੀਂ। ਜੋ ਦਿੱਲੀਓਂ ਹੁਕਮ ਆਉਂਦਾ ਉਹ ਚੰਡੀਗੜ੍ਹ ਪਹੁੰਚ ਜਾਂਦਾ, ਜੋ ਚੰਡੀਗੜ੍ਹ ਜਾਂਦਾ ਅੱਗੇ ਚੱਲੀ ਜਾਂਦਾ।